ਅਕਸਰ ਹੀ ਮੈਨੂੰ ਦੋਸਤ ਪੁੱਛਦੇ ਹੁੰਦੇ ਨੇ, ਬਹੁਤ ਲੋਕ ਕਮੈਂਟ ਵੀ ਕਰਦੇ ਨੇ ਕਿ ਕੈਨੇਡਾ ਵਿੱਚ ਕੰਮ ਕਿੰਨਾ ਕੁ ਔਖਾ ਹੈ ਪੰਜਾਬ ਦੇ ਮੁਕਾਬਲੇ, ਵੀ ਆਪਾਂ ਪੰਜਾਬ ਵਿੱਚ ਇੱਦਾਂ ਦੇ ਕੰਮ ਕਰਦੇ ਸੀ, ਉਹਦੇ ਮੁਕਾਬਲੇ ਕੈਨੇਡਾ ਵਿੱਚ ਕੰਮ ਸੌਖੇ ਆ ਜਾਂ ਔਖੇ ਆ। ਤਾਂ ਅੱਜ ਤੁਹਾਨੂੰ ਦੱਸਦੇ ਆ। ਤਾਂ ਕੈਨੇਡਾ ਵਿੱਚ ਕੀ ਆ, ਕੰਮ ਜਿਹੜੇ ਜ਼ਿਆਦਾਤਰ ਔਖੇ ਨਹੀਂ, ਕਿਉਂਕਿ ਇੱਥੇ ਸਾਰੀਆਂ ਚੀਜ਼ਾਂ ਕੀ ਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮਸ਼ੀਨੀ, ਮਤਲਬ ਜਿਹੜਾ ਲੋਡ ਵਗੈਰਾ ਹੁੰਦਾ ਉਹ ਮਸ਼ੀਨਾਂ ਨਾਲ ਹੀ ਚੱਕਿਆ ਜਾਂਦਾ। ਥੋੜ੍ਹੀ ਜਿਹੀ ਵੀ ਭਾਰੀ ਚੀਜ਼ ਹੁੰਦੀ ਆ ਤਾਂ ਉਹਦੇ ਲਈ ਕੀ ਆ, ਪੰਪ ਟਰੱਕ ਜਾਂ ਕੁਛ ਇੱਦਾਂ ਦੀਆਂ ਫੋਰਕ ਲੈਫਟ ਹੈ, ਇੱਦਾਂ ਦੀਆਂ ਮਸ਼ੀਨਾਂ ਯੂਜ਼ ਕਰਦੇ ਨੇ। ਤਾਂ ਮਤਲਬ ਭਾਰ ਵਾਲਾ ਤਾਂ ਇੱਥੇ ਕੋਈ ਵੀ ਕੰਮ ਨਹੀਂ ਗਾ। ਬਸ ਥੋੜ੍ਹਾ ਜਿਹਾ ਇੱਥੇ ਇਹ ਆ ਕਿ ਤੁਹਾਨੂੰ ਦਿਮਾਗ ਲਾਉਣਾ ਪੈਂਦਾ। ਕੋਈ ਵੀ ਕੰਮ ਹੈ ਜਿਹੜਾ ਉਹ ਬਹੁਤ ਐਕੂਰੇਸੀ ਨਾਲ, ਸਾਵਧਾਨੀ ਨਾਲ ਅਤੇ ਧਿਆਨ ਨਾਲ ਕਰਨਾ ਪੈਂਦਾ। ਅਤੇ ਕੁਝ ਕੰਮ ਇੱਦਾਂ ਦੇ ਨੇ ਜਿਨ੍ਹਾਂ ਵਿੱਚ ਮਿਹਨਤ ਬਹੁਤ ਲਾਉਣੀ ਪੈਂਦੀ ਆ। ਕੰਸਟਰਕਸ਼ਨ ਦਾ ਕੰਮ ਸਾਰਿਆਂ ਤੋਂ ਔਖਾ ਇੱਥੇ, ਅਤੇ ਉਹ ਜ਼ਿਆਦਾਤਰ ਦੇਸੀ ਬੰਦੇ ਕਰਦੇ ਨੇ, ਪੰਜਾਬੀ ਕਰਦੇ ਨੇ ਜਾਂ ਹੋਰ ਵੀ ਪਾਕਿਸਤਾਨ ਤੋਂ ਆਏ ਨੇ ਆਸੇ ਪਾਸੇ ਦੇ। ਤਾਂ ਉਹ ਕੀ ਆ, ਬਹੁਤ ਸਾਰੀਆਂ ਮਸ਼ੀਨਾਂ ਯੂਜ਼ ਨਹੀਂ ਕਰਦੇ, ਉਹ ਲੇਬਰ ਤੋਂ ਹੀ ਕੰਮ ਕਰਾਉਂਦੇ ਨੇ, ਕਿਉਂਕਿ ਜਿੱਦਾਂ ਆਪਾਂ ਪੰਜਾਬ 'ਚ ਦੇਸੀ ਤਰੀਕੇ ਨਾਲ ਕੰਮ ਕਰਦੇ ਹਾਂ ਤਾਂ ਉੱਦਾਂ ਹੀ ਸਾਰਾ ਉਹ ਕੰਮ ਕਰਦੇ ਆ। ਤਾਂ ਉਹ ਕੰਮ ਸਭ ਤੋਂ ਜ਼ਿਆਦਾ ਔਖੇ ਔਖਾ ਇੱਥੇ ਕੰਸਟਰਕਸ਼ਨ ਦਾ ਕੰਮ ਜਿਹੜਾ ਕੈਨੇਡਾ ਵਿੱਚ। ਜਦੋਂ ਮੈਂ ਆਇਆ ਸੀ ਉਦੋਂ ਮੈਂ ਪੰਦਰਾਂ ਵੀਹ ਦਿਨ ਕੰਮ ਕਰਿਆ ਸੀ ਪੰਜਾਬੀਆਂ ਨਾਲ, ਇੰਡੀਅਨ ਪੰਜਾਬੀ ਨਾਲ ਵੀ ਕਰਿਆ ਸੀਗਾ ਅਤੇ ਪਾਕਿਸਤਾਨੀ ਪੰਜਾਬੀ ਦੋਵਾਂ ਨਾਲ ਕਰਿਆ, ਅਤੇ ਪੈਸੇ ਮੇਰੇ ਕਿਸੇ ਨੇ ਵੀ ਨਹੀਂ ਦਿੱਤੇ ਕੰਸਟਰਕਸ਼ਨ ਦੇ ਕੰਮ 'ਤੇ। ਅਤੇ ਮੈਂ ਸੁਬਾਹ ਘਰੋਂ ਜਦੋਂ ਉਹਨਾਂ ਨੇ ਫੋਨ ਲਾ ਦੇਣਾ ਵੀ ਆ ਜਾ ਅੱਜ ਕੰਮ ਕਰਨਾ, ਕਿਉਂਕਿ ਜ਼ਿਆਦਾਤਰ ਤਾਂ ਉਹ ਮੈਨੂੰ ਬੁਲਾਉਂਦੇ ਨਹੀਂ ਹੁੰਦੇ ਸੀਗੇ। ਜਿੱਦਣ ਕੰਮ ਜ਼ਿਆਦਾ ਹੁੰਦਾ ਸੀ ਤਾਂ ਉੱਦਣ ਮੈਨੂੰ ਬੁਲਾ ਲੈਂਦੇ ਹੁੰਦੇ ਸੀਗੇ। ਤਾਂ ਅਚਾਨਕ ਫੋਨ ਲਾ ਦਿੰਦੇ ਸੀਗੇ, ਮੈਂ ਕੋਈ ਰੋਟੀ ਨਹੀਂ ਬਣਾਉਂਦਾ ਸੀਗਾ, ਕੁਛ ਨਹੀਂ, ਮੈਂ ਉੱਦਾਂ ਹੀ ਸਾਰਾ ਦਿਨ ਭੁੱਖਾ ਕੰਮ ਕਰਨਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਮਾੜੀ ਮੋਟ ਉਹ ਟਾਈਮ ਤੋਂ ਚਾਹ ਚੂਹ ਪਿਆ ਦਿੰਦੇ ਹੁੰਦੇ ਸੀਗੇ, ਅਤੇ ਪਰ ਉਹਨਾਂ ਨੇ ਮੈਨੂੰ ਉਹ ਦਸਾਂ ਪੰਦਰਾਂ ਦਿਨਾਂ ਦੇ ਪੈਸੇ ਦੋਵਾਂ ਨੇ ਨਹੀਂ ਦਿੱਤੇ, ਨਾ ਪਾਕਿਸਤਾਨ ਵਾਲਿਆਂ ਨੇ ਨਾ ਹੀ ਆਪਣੇ ਪੰਜਾਬੀਆਂ ਨੇ। ਤਾਂ ਕੰਮ ਇੱਥੇ ਜ਼ਿਆਦਾ ਸਰੀਰਕ ਤੌਰ 'ਤੇ ਔਖੇ ਨਹੀਂ ਗੇ, ਪਰ ਜਿਹਨੇ ਪੰਜਾਬ 'ਚ ਕੰਮ ਨਹੀਂ ਕਰਿਆ, ਜਿਹਨੇ ਜਮਾਂ ਹੀ ਨਹੀਂ ਕੰਮ ਕਰਿਆ, ਉਹਨਾਂ ਲਈ ਥੋੜ੍ਹਾ ਜਿਹਾ ਇੱਥੇ ਬਹੁਤ ਮਤਲਬ ਉਹਨਾਂ ਨੂੰ ਔਖਾ ਹੀ ਲੱਗਦਾ। ਮੈਂ ਤਾਂ ਹੁਣ ਪੰਜਾਬ ਵਿੱਚ ਸਾਰਾ ਕੁਛ ਹੀ ਕਰਿਆ, ਲੇਬਰ, ਦਿਹਾੜੀਆਂ, ਹਰ ਤਰ੍ਹਾਂ ਦੇ ਕੰਮ ਕਰੇ ਸੀਗੇ, ਤਾਂ ਮੈਨੂੰ ਤਾਂ ਇੱਥੇ ਬਿਲਕੁਲ ਵੀ ਇੱਦਾਂ ਹੀ ਲੱਗਦਾ ਜਿਵੇਂ ਬਸ ਜਾ ਕੇ ਮੁੜਨਾ ਹੁੰਦਾ। ਹੁਣ ਜਿੱਥੇ ਮੈਂ ਕੰਮ ਕਰਦਾ ਉੱਥੇ ਕੀ ਆ, ਪੰਦਰਾਂ ਪੰਦਰਾਂ ਜਾਂ ਵੀਹ ਵੀਹ ਕਿੱਲੋ ਦੇ ਕੀ ਆ ਡੱਬੇ ਹੁੰਦੇ ਆ, ਜ਼ਿਆਦਾਤਰ ਘੱਟ ਹੀ ਹੁੰਦੇ ਆ, ਬੂਟਾਂ ਦੇ ਡੱਬੇ ਹੁੰਦੇ ਆ। ਇੱਕ ਡੱਬੇ ਵਿੱਚ ਕੀ ਆ, ਦਸ ਜਾਂ ਬਾਰਾਂ ਬੂਟ ਹੁੰਦੇ ਨੇ, ਕਈ ਭਾਰੇ ਬੂਟ ਹੁੰਦੇ ਨੇ, ਕਈ ਹਲਕੇ ਹੁੰਦੇ ਆ, ਜ਼ਿਆਦਾਤਰ ਹਲਕਾ ਹੀ ਕੰਮ ਹੁੰਦਾ। ਤਾਂ ਹੁਣ ਜਿਹੜੀਆਂ ਉੱਥੇ ਕੁੜੀਆਂ ਵਿਚਾਰੀਆਂ ਕੰਮ ਕਰਦੀਆਂ, ਜਿਨ੍ਹਾਂ ਨੇ ਪੰਜਾਬ 'ਚ ਜਮਾਂ ਹੀ ਨਹੀਂ ਕੋਈ ਭਾਰ ਵਾਲਾ ਕੰਮ ਕਰਿਆ, ਤਾਂ ਉਹਨਾਂ ਨੂੰ ਬਹੁਤ ਔਖਾ ਲੱਗਦਾ। ਪਰ ਹੁਣ ਜਿਵੇਂ ਮੈਂ ਤਾਂ ਦਿਹਾੜੀਆਂ ਕਰਦਾ ਰਿਹਾ, ਕਹੀ ਦਾ ਕੰਮ ਕਰਦਾ ਰਿਹਾ, ਮੈਨੂੰ ਤਾਂ ਬਹੁਤ ਮਤਲਬ ਇੱਦਾਂ ਲੱਗਦਾ ਆਮ ਜਿਹਾ ਕੰਮ ਕਿ ਵੀ ਇਹ ਕੰਮ ਤਾਂ ਭਾਵੇਂ ਮੈਨੂੰ ਸੱਤੇ ਦਿਨ ਹੋਵੇ, ਮੈਂ ਬਾਰਾਂ ਬਾਰਾਂ ਘੰਟਿਆਂ ਦੀਆਂ ਸ਼ਿਫਟਾਂ ਲਾ ਲੂੰਗਾ।
ਤਾਂ ਇੱਦਾਂ ਦੇ ਕੰਮ ਤਾਂ ਇੱਥੇ ਬਹੁਤ ਹੀ ਸੌਖੇ ਆ ਜਿਹਨੇ ਪੰਜਾਬ ਵਿੱਚ ਕੰਮ ਕਰਿਆ। ਪਰ ਆਪਣੇ ਬੱਚਿਆਂ ਨੂੰ ਜੇ ਤੁਸੀਂ ਬਾਹਰ ਭੇਜਣਾ ਹੈ ਨਾ, ਤਾਂ ਉਹਨਾਂ ਨੂੰ ਘੱਟੋ ਘੱਟ ਤੁਸੀਂ ਇੱਧਰ ਤਿੰਨ ਚਾਰ ਮਹੀਨੇ ਤਾਂ ਇੱਦਾਂ ਪੂਰਾ ਉਹਨਾਂ ਤੋਂ ਕੰਮ ਲਿਆ ਕਰੋ ਜ਼ੋਰ ਵਾਲਾ, ਕਿਉਂਕਿ ਇੱਧਰ ਆ ਕੇ ਕੀ ਆ, ਉਹ ਜਿੱਦਾਂ ਦਾ ਵੀ ਕੰਮ ਹੋਵੇ ਉਹ ਕਰ ਸਕਣ, ਕਿਉਂਕਿ ਇੱਥੇ ਆ ਕੇ ਬਾਅਦ 'ਚ ਬਹੁਤ ਉਹਨਾਂ ਨੂੰ ਔਖਾ ਲੱਗਦਾ।